ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਅੱਜ ਦੀ ਸਟਾਰਟਿੰਗ ਕਰਨ ਲੱਗੇ ਆ ਆਪਾਂ ਬਲੌਗ ਨੰਬਰ ਦੂਜਾ। ਇੱਥੇ ਆਇਆ ਸੀਗਾ ਥੋੜ੍ਹਾ ਜਿਹਾ ਕੰਮ ਜਿਹਾ ਗਿਜ਼ਾਲਵੇ, ਤੇ ਕੱਲ੍ਹ ਦਾ ਮੀਂਹ ਪੈ ਰਿਹਾ, ਸ਼ਾਮ ਦਾ ਮੌਸਮ ਬੜਾ ਸੋਹਣਾ ਸੀਗਾ। ਮੈਂ ਕਿਹਾ ਚੱਲ ਥੋੜ੍ਹਾ ਜਿਹਾ ਲਿਆ ਜਾਵੇ ਵਿਊ ਜਿਹਾ। ਦੇਖੋ ਇਟਲੀ। ਆਹ ਹੈਗਾ ਦਫ਼ਤਰ ਮਿਊਨਸੀਪਲ ਵਾਲਿਆਂ ਦਾ, ਜਿੱਦਾਂ ਆਪਾਂ ਮਿਊਨਸੀਪਲਟੀ ਕਹਿ ਦਿੰਦੇ ਨੇ, ਇਹਨੂੰ ਉਰੇ ਕਮਿਊਨੇ ਕਹਿ ਦਿੰਦੇ ਆ। ਬਾਕੀ ਸਾਨੂੰ ਬੋਲੀ ਬੋਲੀ ਥੋੜ੍ਹੀ ਜਿਹੀ ਘੱਟੇ ਆਉਂਦੀ ਆ। ਟਾਈਮ ਜੱਟ ਪਾਈ ਕੌਫੀ ਪੀਣ, ਸਵੇਰੇ ਸਵੇਰੇ ਕੌਫੀ ਪੀਣ ਆ ਗਏ। ਤੇ ਹਾਂਜੀ, ਮੌਸਮ ਹੋਇਆ ਵਾ ਬਹੁਤ ਵਧੀਆ ਇਟਲੀ ਦਾ। ਇਹ ਹੈਗਾ ਆਪਣਾ ਪਿੰਡ ਮਾਰਤੀਨੇਂਗੋ। ਤੇ ਹੁਣ ਜਾ ਰਹੇ ਆ ਆਪਾਂ ਆਪਣੇ ਕਾਰ ਵਾਸ਼ ਤੇ, ਕੰਮ ਕਾਰ ਨਿਬੇੜ ਕੇ ਕਾਗਜ਼ ਪੱਤਰਾਂ ਵਾਲੇ ਮਾੜੇ ਮੋਟੇ। ਤੇ ਮੌਸਮ ਅਜੇ ਖਰਾਬ ਆ, ਕੰਮ ਠੰਡਾ। ਜਿਹੜੀ ਕੱਲ੍ਹ ਗੱਡੀ ਕਰੀ ਆ, ਉਹ ਹੁਣ ਦਿਖਾਵਾਂਗੇ ਤੁਹਾਨੂੰ ਵੀ ਕਿੱਦਾਂ।
Under the surface and like a fire needs coal in the furnace. This is your goal that makes it all worth it. This is your why that gives you your Let's go. Thoughts can keep you down, pushing deep until you drown, or they can keep you up strong, focused on the
ਹਾਂਜੀ, ਪਹੁੰਚ ਗਏ ਆਪਾਂ ਆਪਣੇ ਟਿਕਾਣੇ ਤੇ। ਟਿਕਾਣੇ ਤੇ ਪਹੁੰਚ ਗਏ ਤੇ ਗੱਡੀ ਹੋ ਰਹੀ ਹੈ ਡਨ ਕਰਤੀ ਧੋ। ਵਧੀਆ ਹੋਈ ਜਾਂਦਾ, ਬਾਕੀ ਦੇਖਦੇ ਆ ਹੁਣ ਕਿੱਦਾਂ ਸਿਸਟਮ। ਮੀਂਹ ਲਿਖਿਆ ਵਾ ਕਈ ਦਿਨ, ਉਨੇ ਦਿਨ ਕੰਮ ਸਾਡਾ ਠੰਡਾ ਹੀ ਹੈ। ਵਧੀਆ, ਇੱਕ ਦੋ ਦਿਨ ਮੀਂਹ ਪੈ ਕੇ ਫਿਰ ਮੁੜ ਕੇ ਮੌਸਮ ਸੈੱਟ ਹੋ ਜਾਵੇ, ਫਿਰ ਕੰਮ ਸਾਡਾ ਵਧੀਆ ਚੱਲ ਪੈਂਦਾ। ਤੇਜ਼ ਚੱਲਦੀ ਹੈ ਇਹ, ਮੈਨੂੰ ਲੱਗਦਾ ਘੱਗਰਾ ਜਿਹਾ ਪਾਟ ਜੂਗਾ ਅੱਜ, ਬਚਦਾ ਨਹੀਂ ਹੈਗਾ ਇਹ। ਪਾਟਿਆ ਲੈ ਘੱਗਰਾ ਜਿਹਾ, ਬਹੁਤ ਤੇਜ਼ ਹਵਾ ਚੱਲ ਰਹੀ ਹੈ। ਇੱਥੇ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ, ਖੜ੍ਹ ਗਿਆ ਸੀਗਾ ਸਿਸਟਮ ਸਾਰਾ। ਤੇ ਹੁਣ ਲੱਗਿਆ ਚਲਾਉਣ। ਇਹ ਰਾਤ ਮੀਂਹ ਮੂੰਹ ਕਰਕੇ ਹੋ ਗਿਆ ਤਾਂ ਡਿਸਐਕਟੀਵੇਟ, ਅਲਾਰਮ ਵੱਜਦਾ, ਕਰਦੇ ਆ ਡਿਸਐਕਟੀਵੇਟ। ਸਿਸਟਮ ਖੜ੍ਹ ਗਿਆ ਤਾਂ ਸਾਰਾ ਤੇ ਹੁਣ ਚਲਾਇਆ, ਹੁਣ ਕਰਦੇ ਆ ਬੰਦ। ਯੂ ਪੀ ਐਸ ਹੋ ਗਿਆ ਖਰਾਬ, ਪਹਿਲਾਂ ਚਲਾਤਾ ਸੀਗਾ, ਥੋੜ੍ਹਾ ਜਿਹਾ ਚੱਲ ਪਿਆ ਸੀਗਾ। ਸਾਰਾ ਸਿਸਟਮ ਯੂ ਪੀ ਐਸ ਨਾਲ ਚੱਲਦਾ, ਇਹ ਖੜ੍ਹ ਗਿਆ ਸਾਰਾ ਸਿਸਟਮ, ਸਿਸਟਮ ਆਫਲਾਈਨ। ਤੇ ਉੱਧਰ ਕਾਰ ਵਾਸ਼ ਵੀ ਆਪਣਾ ਨੈੱਟ ਨਾਲ ਕਨੈਕਟ ਆ, ਉਹ ਵੀ ਖੜ੍ਹ ਗਿਆ ਉੱਧਰ। ਵੈਸੇ ਉਹ ਚੱਲਦਾ ਉੱਦਾਂ, ਉਹਦਾ ਉਹ ਨਹੀਂ ਚੱਲਦਾ ਹੈਗਾ ਜਿਹਦੇ 'ਚ ਪੈਸੇ ਪਾਉਂਦੇ ਆ ਆਪਾਂ, ਬਿਲਿੰਗ ਕਾਊਂਟਰ ਜਿਹੜਾ ਕੋਇਨ ਨਾਲ। ਤੇ ਹੁਣ ਆਉਂਦਾ ਮਕੈਨਿਕ ਯੂ ਪੀ ਐਸ ਲੈ ਕੇ, ਘੰਟੇ ਕੁ ਦੇ ਵਿੱਚ ਵਿੱਚ ਆ ਜੂ। ਰੋਟੀ ਖਾ ਕੇ ਕਹਿੰਦਾ ਮੈਂ ਆਇਆ, ਰੋਟੀ ਦਾ ਟਾਈਮ ਹੋ ਗਿਆ। ਜੀ ਆ ਗਏ ਆਪਣੇ ਕੋਲ ਆਹ ਅੰਦਰ ਟੰਗਣੇ ਵਾਲੇ ਪਰਫਿਊਮ ਸਾਰੇ ਹੀ ਨੇ, ਸਾਰਾ ਸਟਾਕ ਪਿਆ ਆਪਣੇ ਕੋਲ ਅਨਲਿਮਟਿਡ, ਜਿੰਨੇ ਮਰਜ਼ੀ ਲਓ।
ਮੈਂ ਤੈਨੂੰ ਜ਼ਿੰਦਾ ਕਰਾਂਗਾ, ਪਰ ਇੱਕ ਸ਼ਰਤ ਦੀ ਪੂਰੀ ਪੂਰੀ ਹੁਕਮ ਕਹਿਣ ਲੱਗੇ।
ਕਿਸੇ ਮੇਰੇ ਵੀਰ ਨੂੰ ਚਾਹੀਦੇ ਹੋਣ ਗੱਡੀ ਟੰਗਣ ਨੂੰ, ਤਕਰੀਬਨ ਸਾਰੇ ਹੀ ਨੇ। ਆਪਣੇ ਇੱਥੇ ਫੁੱਲ ਲੱਗੇ ਆ ਬੜੇ ਵਧੀਆ, ਤੇ ਬਹੁਤ ਹੀ ਜਿੱਥੇ ਟੌਰ ਕੱਢ ਦਿੰਦੇ ਆ ਪੂਰੀ, ਨਵੇਂ ਲੱਗਣ ਲੱਗੇ ਆ ਫੁੱਲ। ਆਹ ਹੈਗੀ ਆ ਇੱਥੇ ਐਮਾਜ਼ੋਨ, ਇਹਦੇ ਕੋਲ ਹੀ ਆ ਆਪਣਾ ਕਾਰ ਵਾਸ਼। ਤੇ ਹੁਣ ਆਪਾਂ ਚੱਲੇ ਆ ਫਿਰ ਕਰਾਂ, ਮੈਂ ਕਿਹਾ ਕੋਈ ਖਾ ਆਈਏ ਥੋੜ੍ਹਾ ਬਹੁਤਾ। ਤੇ ਇੱਥੇ ਚੱਲੇ ਆਪਾਂ, ਨਾਲ ਦਾ ਪਿੰਡ ਆ ਕਾਲਚੋ, ਤੇ ਮੈਂ ਕਿਹਾ ਕਬਾਬ ਕਬੂਬ ਖਾ ਲਈਏ ਥੋੜ੍ਹਾ ਬਹੁਤਾ। ਹਵਾ ਅੱਜ ਇੰਨੀ ਚੱਲ ਰਹੀ ਹੈ, ਕਹਿੰਦੀ ਹੈ ਵੀ ਹਾਂ ਤੁਹਾਡਾ ਦੇਣਾ ਗਿਆ। ਕੁਦਰਤ ਦੱਸ ਰਹੀ ਹੈ ਬੰਦਿਆਂ ਨੂੰ ਵੀ ਹਾਂ ਜਿਹੜਾ ਤੁਸੀਂ ਗਲਤੀਆਂ ਕਰੀਆਂ ਵੀ ਆ, ਉਹ ਕਿਵੇਂ ਤੁਹਾਨੂੰ ਸਜ਼ਾ ਦੇਣੀ ਹੈ। ਨੁਕਸਾਨ ਕਈ ਜਗ੍ਹਾ 'ਚ ਮੈਂ ਦੇਖਿਆ ਇਹ ਉਰੇ ਨਿਊਜ਼ ਵਗੈਰਾ, ਕਿਤੇ ਦਰਖਤ ਗਿਰ ਗਏ, ਕਿਤੇ ਕੁਛ ਹੋ ਗਿਆ, ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ। ਲਓ ਜੀ, ਆਹ ਹੈਗਾ ਇਟਲੀ ਦਾ ਪਿੰਡ ਕਾਲਚੋ। ਕਾਲਚੋ ਇੱਥੇ ਫੁੱਟਬਾਲ ਨੂੰ ਵੀ ਕਹਿੰਦੇ ਆ, ਇਟਾਲੀਅਨ ਲੈਂਗੁਏਜ 'ਚ ਕਾਲਚੋ ਕਹਿੰਦੇ ਆ ਉਹਨੂੰ ਵੀ। ਇਹ ਵੀ ਇਹ ਵੀ ਉੱਦਾਂ ਹੀ ਆ ਕਾਲਚੋ, ਬਾਕੀ ਸਾਨੂੰ ਘੱਟੇ ਆਉਂਦੀ ਹੈ ਇਟਾਲੀਅਨ। ਅਤੇ ਕੰਮ ਜਣੋ ਸਾਰ ਲਈਦਾ ਆਪਣਾ ਪੂਰਾ ਐਨ। ਦੇਖੋ ਜੀ ਇਟਲੀ ਕਰਾ, ਹੌਲੀ ਹੌਲੀ ਕਰਕੇ ਸਾਰੀ ਦਿਖਾਵਾਂਗੇ ਜੀ। ਇੱਥੇ ਆ ਗਏ ਤੁਰਕੀ ਵਾਲਿਆਂ ਦੇ ਸਿਟੀ ਕਬਾਬ ਪੀਜ਼ਾ, ਪੀਸਾ ਕਹਿੰਦੇ ਆ ਇਟਾਲੀਅਨ ਚ, ਆਪਣੇ ਵਾਲੇ ਪੀਜ਼ਾ ਕਹਿੰਦੇ। Mi fai un ਆਪਾਂ ਲੱਗੇ ਹੁਣ ਕਬਾਬ ਖਾਣ ਤੇ ਮੈਨੂ ਲੈ ਲਿਆ ਆਪਾਂ ਨੇ। ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਆਪਣਾ ਬੰਦਾ ਜਿਹੜਾ ਉਹ 'ਤੇ ਸਮਾਨ ਖਰੀਦਿਆ ਜਾਵੇ, ਪੰਜਾਬੀ ਹੋਵੇ ਜਿਹੜਾ। ਉਰੇ ਨੇੜੇ ਤੇੜੇ ਸਾਡੇ ਪੰਜਾਬੀ ਤਾਂ ਹੈ ਨਹੀਂ ਕਿਸੇ ਭਾਈਚਾਰੇ ਦਾ। ਪਹਿਲਾਂ ਪਹਿਲਾਂ ਮੈਂ ਟਰਾਈ ਕਰੀ ਤੀ, ਮੈਂ ਕਿਹਾ ਚੱਲ ਕਬਾਬ ਖੋਲ੍ਹਦੇ ਹਾਂ, ਮੈਨੂੰ ਪਰਮਿਸ਼ਨ ਨਹੀਂ ਦਈ ਹੈਗੀ ਮਾਰਤੀ ਨਿੰਗੂ ਵਾਲਿਆਂ ਨੇ। ਉੱਥੇ ਖੋਲ੍ਹਿਆ ਵਾ ਪਾਕਿਸਤਾਨੀ ਨੇ, ਉਹ ਐਡਾ ਵਧੀਆ ਨਹੀਂ ਬਣਾਉਂਦੇ ਹੈਗੇ। ਇਹ ਗੱਡੀ ਧੋਣ ਇੱਦਾਂ ਪਹਿਲਾਂ ਵੱਜਦੀ ਆ ਚੱਕਿਆਂ 'ਤੇ ਦਵਾਈ, ਫਿਰ ਆਹ ਵੱਜਦਾ ਚੱਕਿਆਂ 'ਤੇ ਪਾਣੀ, ਇੱਧਰ ਸ਼ੈਂਪੂ ਸਟਾਰਟ ਹੋ ਗਿਆ ਉੱਪਰ। ਸ਼ੈਂਪੂ ਨਹੀਂ, ਮਤਲਬ ਫੋਮ ਹੈ ਇਹ, ਫੋਮ ਵੱਜ ਰਹੀ ਹੈ, ਫਿਰ ਅੱਗੇ ਜਾ ਕੇ ਸ਼ੈਂਪੂ ਵੱਜੂਗਾ। ਤੇ ਉੱਧਰੋਂ ਪਾਣੀ ਸਟਾਰਟ ਹੋ ਗਿਆ ਹਾਈ ਪ੍ਰੈਸ਼ਰ। ਹਾਂ, ਆ ਚੱਲ ਰਹੀ ਆ ਚੈਨ ਤੇ ਆ ਦੇਖੋ ਪਾਲਿਸ਼ ਵੱਜ ਰਹੀ ਆ। ਪਾਲਿਸ਼ ਵੱਜ ਕੇ ਤੇ ਇਹਨੇ ਸੁਕਾ ਕੇ ਕੱਢਣਾ ਚਾਰੇ ਮੋਟਰਾਂ ਨੇ, ਉਹ ਚੱਲ ਰਹੀਆਂ ਮੋਟਰਾਂ। ਲੱਗਿਆ ਗੱਡੀ ਧੋਣ ਤੇ ਗੱਡੀ ਹੈਗੀ ਆ ਬਕਾਊ, ਦੋ ਹਜ਼ਾਰ ਉੱਨੀ ਮਾਡਲ। ਜੇ ਮੇਰੇ ਵੀਰ ਨੇ ਲੈਣੀ ਹੋਈ ਕੋਈ ਦੱਸਿਓ। ਤੇ ਟਾਈਮਿੰਗ ਬੈਲਟ ਇਹਦੀ ਬਦਲੀ ਹੋਈ ਆ, ਟਾਇਰ ਟੂਰ ਵੀ ਵਧੀਆ ਨੇ। ਤੇ ਬਾਕੀ ਜਾਣਕਾਰੀ ਲਈ ਤੁਸੀਂ ਮੇਰੇ ਨਾਲ ਕੰਟੈਕਟ ਕਰ ਲਿਓ। ਇੰਜਣ ਦੀ ਕੰਡੀਸ਼ਨ ਚੈੱਕ ਕਰੋ ਤੇ ਤੁਹਾਨੂੰ ਬਾਅਦ ਚ ਦਿਖਾਵਾਂਗੇ ਫਿਰ ਆਹੀ ਕੰਡੀਸ਼ਨ ਸੇਮ ਵੀ ਆ ਕਿੱਦਾਂ ਸਾਫ਼ ਕਰਿਆ। ਤਾਂ ਚਲੋ ਮੇਰੇ ਤੇ ਥੋੜ੍ਹਾ ਜਿਹਾ ਡੁੱਲ ਗਈ ਦਵਾਈ ਜੀ, ਨਹੀਂ ਆਹ ਕੰਡੀਸ਼ਨ। ਕਰੋ ਚੈੱਕ ਕੁਆਲਿਟੀ ਫਿਰ ਕਿਨਾ। ਇਹ ਉਹੀ ਇੰਜਣ ਆ ਇਹ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ। ਕਰੋ ਚੈੱਕ ਕਰਾ ਵੀ ਤੁਹਾਡਾ ਦੇਣਾ ਕਿਆ ਏ। ਮੀਂਹ ਨੇ ਲਿਆਂਦੀ ਪਈ ਹੈ ਹਨੇਰੀ ਤੇ ਹਵਾ ਚੱਲ ਰਹੀ ਆ ਮਾਰੋ ਮਾਰ। ਹੁਣ ਆਪਾਂ ਚੱਲੇ ਘਰ ਨੂੰ। ਮੇਰੀ ਸਲਾਹ ਵੀ ਮੌਸਮ ਵਧੀਆ, ਜਾ ਕੇ ਬੱਕਰੂ ਬੁੱਕਰੂ ਧਰੀਏ, ਆਈਏ ਬੱਕਰਾ ਬੱਕਰਾ ਬਣਾ ਕੇ ਮਾੜਾ ਜਿਹਾ ਸਿਹਤਾਂ ਬਣਾਈਏ।
Your will lies deep way under the surface, and like a fire needs coal in the furnace, this is your goal that makes it all worth
ਇਹ ਹੈਗਾ ਜੀ ਇਟਲੀ ਦਾ ਮੌਸਮ। ਇੱਥੇ ਕਹਿੰਦੇ ਮੌਸਮ ਦਾ ਤੇ ਕੰਮ ਛੱਡਣ ਦਾ ਤੇ ਤੁਹਾਡੀ ਜਿਹੜੀ ਵਾਈਫ ਆ ਜਾਂ ਤੁਹਾਡੀ ਜਿਹੜੀ ਸਹੇਲੀ ਆ, ਉਹ ਉਹਦਾ ਕੋਈ ਭਰੋਸਾ ਨਹੀਂ ਹੈਗਾ। ਕਦ ਮੀਂਹ ਆ ਜਾਵੇ, ਕਦ ਤੁਹਾਡੀ ਸਹੇਲੀ ਛੱਡ ਜਾਵੇ, ਕਦ ਤੁਹਾਡਾ ਕੰਮ ਛੁੱਟ ਜਾਵੇ, ਜਿਹੜੀ ਇਟਲੀ ਆ। ਤੇ ਅੱਜ ਧੁੱਪ ਵੀ ਨਿਕਲ ਆਈ, ਹਵਾ ਵੀ ਬਹੁਤ ਤੇਜ਼ ਚੱਲਦੀ ਤੀ, ਮੀਂਹ ਵੀ ਪੈ ਲਿਆ, ਦੁਬਾਰਾ ਫਿਰ ਮੀਂਹ ਆ ਗਿਆ। ਇਹ ਮੌਸਮ ਹੈ ਇਟਲੀ ਦਾ ਜੀ। ਪੈ ਗਿਆ ਹੈ, ਪਾਣੀ ਚੱਲ ਰਿਹਾ, ਇੰਨਾ ਪਾਣੀ ਆ ਦੇਖੋ, ਇੰਨਾ ਮੀਂਹ ਪੈ ਗਿਆ। ਆਹ ਦੇਖੋ ਇੰਨਾ ਮੀਂਹ ਪੈ ਗਿਆ ਜੀ। ਲਓ ਜੀ, ਬੱਕਰਾ ਆਪਾਂ ਨੇ ਲਿਆਂਦਾ, ਬੱਕਰੂ ਹੁਣ ਬਣਾਵਾਂਗੇ ਘਰੇ ਤੇ ਨਾਲੇ ਖਾਵਾਂਗੇ। ਆ ਕੇ ਦਿਖਾਉਣੇ ਆ ਤੁਹਾਨੂੰ ਕਿਵੇਂ ਬਣਾਉਣੇ ਆਪਾਂ ਬੱਕਰਾ। ਲਓ ਜੀ, ਆ ਗਏ ਘਰੇ। ਘਰ ਆਪਣਾ ਛੋਟਾ ਜਿਹਾ ਘਰ ਹੈ, ਪ੍ਰਾਈਵੇਟ, ਰੋਡ ਦੇ ਉੱਤੇ ਹੀ ਆ। ਤੇ ਆਹ ਆਪਣੀ ਹੈਗੀ ਹੈ ਐਂਟਰੀ। ਲਓ ਜੀ, ਘਰ ਦਾ ਦੇਸੀ ਘੀ ਹੈ ਤੇ ਆ ਪਾਉਂਦੇ ਆ ਹੁਣ ਕਿਰਾਂ ਦੇਸੀ ਘੀ। ਅਸੀਂ ਮੋਸਟਲੀ ਦਾਲ ਸਬਜ਼ੀ ਦੇਸੀ ਘੀ 'ਚ ਬਣਾਈ ਦੀ ਆ, ਦੂਜਾ ਨਹੀਂ ਵਰਤਦੇ। ਲਓ ਜੀ, ਇਹਦੇ 'ਚ ਪਾਇਆ ਆਪਾਂ ਨੇ ਲਸਣ, ਅਦਰਕ, ਹਰੀਆਂ ਮਿਰਚਾਂ, ਪਿਆਜ਼, ਟਮਾਟਰ ਅਤੇ ਪਾਇਆ ਨੂਣ, ਹਲਦੀ ਅਤੇ ਧਨੀਆ ਅਤੇ ਜੀਰਾ ਪਾਊਡਰ। ਬਾਕੀ ਇਹਦੇ 'ਚ ਪਾਈ ਹੈ ਇੱਕ ਇਲਾਇਚੀ ਪਾਈ ਹੈ ਅਤੇ ਦਾਲਚੀਨੀ ਪਾਈ ਹੈ, ਥੋੜ੍ਹੇ ਮਸਾਲੇ ਪਾਏ ਆ ਸੁੱਕੇ ਅਤੇ ਥੋੜ੍ਹੀ ਜਿਹੀ 'ਚ ਪਾਵਾਂਗੇ ਦੇਗੀ ਮਿਰਚ, ਕਲਰ ਵਾਸਤੇ ਵਧੀਆ। ਅਤੇ ਮਸਾਲਾ ਆਪਣਾ ਭੁੰਨ ਕੇ ਤਿਆਰ ਹੋ ਗਿਆ, ਦੇਸੀ ਘੀ 'ਚ ਬਣਾਉਂਦੇ ਆਪਾਂ। ਅਤੇ ਬੱਕਰਾ ਆਪਾਂ ਨੇ ਧੋ ਕੇ ਕਰ ਲਿਆ ਰੈਡੀ। ਬੱਕਰਾ ਆਪਾਂ ਇਕੱਲਾ ਪੱਟੇ ਵਢਾ ਕੇ ਲਿਆਂਦਾ ਉਹਨੂੰ, ਇੱਕ ਐਰੋ ਵੱਧ ਦੇ ਆਪਾਂ ਨੇ। ਅਤੇ ਹੁਣ ਪਾਉਣ ਲੱਗੇ ਆਪਾਂ ਮੀਟ ਵਾਸਤੇ, ਘੀ ਛੱਡਣਾ, ਫਿਰ ਤਿਆਰ ਹੋ ਗਿਆ ਇਹਦਾ। ਬੱਕਰਾ ਬਣ ਰਿਹਾ, ਸੀਟੀਆਂ ਵੱਜ ਰਹੀਆਂ। ਧੰਨਵਾਦ ਬਲੌਗ ਦੇਖਣ ਲਈ। ਕੋਈ ਕਮੀ ਪੇਸ਼ੀ ਹੋਈ ਤਾਂ ਜ਼ਰੂਰ ਮੈਨੂੰ ਦੱਸਿਓ ਜੀ। Thanks for watching. Channel ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।